ਸ਼੍ਰੀ ਅਕਾਲ ਦੋਸਤੋ, ਅੱਜ ਦੇ Live ਦੇ ਵਿੱਚ ਆਪਣਾ ਸਵਾਗਤ ਹੈ। ਸਾਰੇ ਦੋਸਤਾਂ ਮਿੱਤਰ ਆਪਾਂ ਖੜੇ ਆ ਕੋਟੜਾ ਮੇਲਾ ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਆ, ਜੋ ਕਿ ਤਿੰਨ ਤੋਂ ਬਾਰਾਂ ਤਿੰਨ ਮਹੀਨਿਆਂ ਤੋਂ ਲੈ ਕੇ ਬਾਰਾਂ ਮਹੀਨਿਆਂ ਦੀ ਕੱਟੀਆਂ ਜਿਹੜੀਆਂ ਉਹ ਰਿੰਗ ਦੇ ਵਿੱਚ ਪਹੁੰਚੀਆਂ, ਜੋ ਮੁਕਾਬਲੇ ਸ਼ੁਰੂ ਆ। ਪਹਿਲਾ ਸਟਾਰਟਿੰਗ ਮੁਕਾਬਲਾ ਜੋ ਕਿ ਕੱਟੀਆਂ ਦਾ ਹੀ ਹੋਇਆ, ਮੋਹਰਾ ਨਸਲ ਦੀਆਂ ਕੱਟੀਆਂ, ਤੇ ਘੱਟ ਤੋਂ ਘੱਟ ਸੌ ਕੱਟੀ ਇੱਥੇ ਪਹੁੰਚੀ ਆ ਮੁਕਾਬਲੇ ਦੇ ਵਿੱਚ, ਬਿਊਟੀ ਮੁਕਾਬਲੇ ਦੇ ਵਿੱਚ।
ਧੰਨਵਾਦ ਕਰਦੇ ਹਾਂ ਜੀ ਸਾਡੇ ਸਫਾਈ ਸੇਵਕ ਭਰਾ ਜਿਹੜੇ ਸਾਡਾ ਸਾਥ ਦੇ ਰਹੇ ਆ ਪਹਿਲੇ ਦਿਨਾਂ ਤੋਂ। ਦੁੱਧ ਚੁਆਈ ਵਾਲੀਆਂ ਮੱਝਾਂ ਦੀ ਸਟੋਰੀਆਂ 'ਚ ਤੁਸੀਂ ਜਾ ਕੇ ਦੇਖੋਗੇ, ਬਹੁਤ ਸਫਾਈ ਹੈ। ਉਹ ਭਰਾਵਾਂ ਦਾ ਧੰਨਵਾਦ ਆ।
ਤੇ ਆਵਾਜ਼ ਵੂਜ ਦੱਸ ਦਿਓ ਸਾਰੇ ਵੀਰ, ਆ ਰਹੀ ਹੈ ਨਾ ਆ।
ਹੁਣ ਰਿੰਗ ਦੇ ਵਿੱਚੋਂ ਵੀ ਸਫਾਈ ਕਰ ਰਹੇ ਨੇ, ਇਹਨਾਂ ਦਾ ਤੁਸੀਂ ਵੀ ਸਾਥ ਦਿਓ ਜੀ।
ਬਾਕੀ ਕੱਟੀਆਂ ਚੈੱਕ ਕਰ ਲਓ ਤੁਸੀਂ, ਕਿੰਨੀਆਂ ਕੱਟੀਆਂ ਆਈਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਘੇਰੇ ਨਾਲ, ਜਿੰਨੀਆਂ ਰਿੰਗ ਦੇ ਵਿੱਚ ਖੜੀਆਂ ਨਿਗਾਹ ਮਾਰ ਲਓ ਤੁਸੀਂ।
ਸਫਾਈ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਹੈ ਕਮੇਟੀ ਵੱਲੋਂ।
ਬਹੁਤ ਸਾਰੀਆਂ ਕੱਟੀਆਂ ਆਈਆਂ, ਐਂਟਰ ਹੋਈਆਂ। ਤੇ ਕਿਵੇਂ ਤੁਹਾਨੂੰ ਮੇਲੇ ਦੇ ਪ੍ਰਬੰਧ ਕਿਵੇਂ ਲੱਗਦੇ ਆ ਤੁਹਾਨੂੰ ਜ਼ਰੂਰ ਦੱਸਿਓ ਜੀ।
ਮੇਲੇ ਵਿੱਚ ਕੈਂਪਰਾਂ ਦੀ ਸੇਵਾ ਜੋ ਬਾਈ ਨਿਭਾ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀਰੇ, ਸਟਾਲਾਂ 'ਚ ਕੈਂਪਰ ਪਹੁੰਚਦੇ ਕਰੋ ਜੀ।
ਤੇ ਇੱਧਰ ਵੇਖੋ ਤੁਸੀਂ, ਤੁਹਾਨੂੰ ਆਪਾਂ ਦਿਖਾਉਣੇ ਆ ਕੱਟੀਆਂ, ਬਾਕੀ ਆਪਾਂ ਤੁਹਾਨੂੰ ਜਾਣਕਾਰੀ ਵੀ ਲੈ ਕੇ ਦੱਸਦੇ ਆ। ਇੱਧਰ ਦੇਖ ਲਓ ਕੱਟੀ, ਆਹ ਕੱਟੀ ਦੀ ਨਿਗਾਹ ਮਾਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਇਹਨੂੰ ਫੜ ਲਓ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਬਾਈ ਰੇਸ਼ਮ ਸਿੰਘ ਹੈ ਬਾਈ।
ਠੀਕ ਹੈ, ਤੇ ਕਿੰਨੇ ਕਿੰਨੇ ਚਿਰ ਦੀ ਕੱਟੀ ਆ ਬਾਈ ਆਪਣੀ ਆਹ?
ਇਹ ਚਾਰ ਮਹੀਨੇ ਦੀ ਹੈ।
ਚਾਰ ਮਹੀਨੇ ਦੀ ਹੈ।
ਹਾਂਜੀ
ਠੀਕ ਹੈ, ਚਾਰ ਮਹੀਨੇ ਦੀ ਕੱਟੀ ਹੈ, ਮੋਹਰਾਂ 'ਚ ਪਾਈ ਹੈ। ਕਿਹੜੇ ਬੁੱਲ ਦੀ ਹੈ?
ਹਾਂਜੀ ਹਾਂਜੀ। ਹੈ ਨਹੀਂ, ਅਨਮੋਲ ਰਤਨ ਪਦਮ ਪ- ਪਿੰਡ ਭੈਣੀ ਜੱਸਾ ਜੀ।
ਕਿਹੜੇ ਬੁੱਲ ਦੀ ਹੈ? ਅਨਮੋਲ ਰਤਨ ਦੀ। ਠੀਕ ਹੈ, ਪਿੰਡ ਪਿੰਡ ਕਿਹੜਾ? ਭੈਣੀ ਆ ਸਰ।
ਹਾਂਜੀ।
ਠੀਕ ਹੈ ਜੀ, ਜ਼ਿਲ੍ਹਾ ਬਾਈ?
ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ ਕੋਲ ਜੀ।
ਧਨੌਲਾ ਮੰਡੀ ਕੋਲੇ। ਤੇ ਕਿਵੇਂ ਲੱਗਦਾ ਮੇਲੇ ਦਾ ਪ੍ਰਬੰਧ ਫਿਰ?
ਹਾਂਜੀ। ਮੇਲੇ ਤਾਂ ਬਹੁਤ ਵਧੀਆ ਜੀ।
ਬਹੁਤ ਵਧੀਆ, ਪੂਰਾ ਆਉਂਦਾ ਨਜ਼ਾਰਾ।
ਹਾਂਜੀ ਹਾਂ ਹਾਂਜੀ ਹਾਂ
ਠੀਕ ਹੈ, ਪਹਿਲਾਂ ਸਟਾਰਟਿੰਗ ਹੀ ਮੁਕਾਬਲਾ ਹਨਾ ਤਿੰਨ ਤੋਂ ਬਾਰਾਂ ਮਹੀਨਿਆਂ ਦੀ ਕੱਟੀਆਂ ਦਾ।
ਹਾਂਜੀ ਹਾਂਜੀ ਹਾਂ
ਠੀਕ ਹੈ, ਤੇ ਵੇਖਦੇ ਆ ਫਿਰ ਕੀ ਬਣਦਾ ਹਨਾ।
ਸਾਡੇ ਵਿਚਕਾਰ
ਹਾਂ ਜੀ, ਚਲੋ ਜੀ, ਪ੍ਰਮਾਤਮਾ ਲੜਨਾ ਜ਼ਰੂਰੀ ਹੈ ਜੀ, ਜਿੱਤ ਹਾਰ ਤਾਂ ਕੋਈ।
ਆਸ ਤਾਂ ਹੁੰਦੀ ਆਪਾਂ ਨੂੰ। ਹਾਂ ਹਾਂ, ਜਿੱਤ ਹਾਰ ਤਾਂ ਬਣੀ ਆ,
ਬਾਈ ਰਮਨਦੀਪ ਢਿੱਲੋਂ, ਰਮਨਦੀਪ ਟੀਵੀ ਇਕੱਤੀ ਚੈਨਲ,
ਜਿੱਤ ਹਾਰ ਤਾਂ ਬਣੀ ਆ। ਤੇ ਇਧਰ ਬਾਕੀ ਤੁਸੀਂ ਦੇਖ ਲਓ, ਹੋਰ ਵੀ ਕੱਟੀਆਂ ਦਿਖਾਉਣੇ ਆਪਾਂ।
ਬਾਈ ਰਮਨਦੀਪ ਟੀਵੀ ਇਕੱਤੀ ਚੈਨਲ ਤੋਂ ਪਹੁੰਚਿਆ ਸਾਡਾ ਭਰਾ, ਪਹਿਲੇ ਦਿਨ ਤੋਂ ਨਿਰਸਵਾਰਥ ਸਾਡਾ ਸਾਥ ਦੇ ਰਿਹਾ।
ਛੋਟੇ ਛੋਟੇ ਬੱਚੇ ਬੱਚੇ ਵੀ ਲੈ ਕੇ ਆਏ ਆ ਕੱਟੀਆਂ,
ਪਿਛਲੇ ਮੇਲੇ ਤੋਂ, ਪਹਿਲੇ ਦਿਨ ਤੋਂ ਨਹੀਂ, ਪਿਛਲੇ ਮੇਲੇ ਤੋਂ ਮੇਰਾ ਗਵਾਂਢੀ ਵੀ ਹੈ ਤੇ ਭਰਾ ਆਪਣਾ ਰਮਨ ਟੀਵੀ ਇਕੱਤੀ ਚੈਨਲ ਤੋਂ।
ਵੇਖ ਲਓ ਤੁਸੀਂ। ਆਵਾਜ਼ ਵੀ ਤੁਸੀਂ ਦੱਸ ਦਿਓ ਕਿਵੇਂ ਆ ਰਹੀ ਆ।
ਆਪਣੇ ਵਿਚਕਾਰ ਬਾਈ ਸੁਖਜਿੰਦਰ ਗੋਪੂ
ਇੱਧਰ ਦੇਖੋ, ਬਹੁਤ ਸਾਰੇ ਕੱਟੀਆਂ ਲੈ ਕੇ ਆਏ ਵੀਰ। ਤੇ ਕਿਹੜੇ ਕਿਹੜੇ ਵੀਰ ਮੇਲਿਆਂ ਤੇ ਪਹੁੰਚ ਰਹੇ ਆ ਇਸ ਕੋਟੜੇ ਮੇਲੇ ਤੇ, ਜਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਕਿਹੜੇ ਕਿਹੜੇ ਵੀਰ ਇੱਥੇ ਪਹੁੰਚ ਰਹੇ ਆ।
ਬਾਈ ਗੁਰਪ੍ਰੀਤ ਗੋਪੀਆਣਾ ਗੋਪੀ ਭਲਾਈ ਵਾਲਾ ਤੋਂ ਵੀ ਪਹੁੰਚਿਆ, ਉਹਨਾਂ ਦਾ ਸਾਰਿਆਂ ਦਾ ਸਵਾਗਤ ਹੈ ਜੀ।
ਬਾਕੀ ਤੁਹਾਨੂੰ ਆਪਾਂ ਤਿੰਨ ਦਿਨ ਮੇਲਾ, ਦੋ ਤਿੰਨ ਚਾਰ ਦਾ ਮੇਲਾ, ਤੇ ਸਾਰੇ ਮੇਲੇ ਦੀ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਮੇਲੇ ਦੀ ਆਪਾਂ ਤੁਹਾਨੂੰ ਗੱਲਬਾਤ ਕਰਵਾਵਾਂਗੇ, ਇਕੱਲੀ ਇਕੱਲੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਸਾਰੇ ਵੀਰ। ਇੱਧਰ ਵੇਖ ਲਓ ਤੁਸੀਂ, ਪੌੜੀਆਂ ਪੂੜੀਆਂ ਵਾਲਾ ਪ੍ਰਬੰਧ ਪੂਰਾ, ਪਰਲੇ ਪਾਸੇ ਵੀ ਖੜੀਆਂ ਰਿੰਗ ਦੇ ਵਿੱਚ ਕੱਟੀਆਂ। ਬਾਕੀ ਤੁਹਾਨੂੰ ਆਪਾਂ ਬਾਹਰ ਵੀ ਦਿਖਾ ਦਿੰਦੇ ਜਾ ਕੇ, ਇੱਧਰ ਵੀ ਤੁਹਾਨੂੰ ਆਪਾਂ ਸਿਸਟਮ ਦਿਖਾ ਦਿੰਦੇ ਆ।
ਸਾਰੇ ਵੀਰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਲਾਈਵ ਨੂੰ ਤੇ ਕਮੈਂਟ ਕਰਕੇ ਦੱਸਿਆ ਕਰੋ ਆਵਾਜ਼ ਬੂਝ ਸਹੀ ਆ ਰਹੀ ਹੈ ਨੇ, ਕਿਵੇਂ ਦਾ ਲੱਗਿਆ ਆਪਣਾ ਲਾਈਵ ਜ਼ਰੂਰ ਦੱਸਿਆ ਕਰੋ।
ਅੱਜ ਦੇ ਮੇਲੇ ਵਿੱਚ ਸਾਡੇ ਵਿੱਚ ਬਾਈ ਰਵਿੰਦਰ ਸੰਧੂ ਖਾਈਆ ਡੇਅਰੀ ਫਾਰਮ ਪਿੰਡ ਅਤਾਲਾ ਪਾਤੜਾਂ ਤੋਂ ਪਹੁੰਚੇ ਬਾਈ ਹੋਰਾਂ ਦਾ ਸਾਡੇ ਮੇਲੇ ਤੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਜੀ।
ਇੱਧਰ ਵੀ ਕੱਟੀਆਂ ਖੜੀਆਂ, ਤੁਸੀਂ ਚੈੱਕ ਕਰ ਲਓ।
ਬਾਈ ਰਵਿੰਦਰ ਸੰਧੂ ਖਾਈਆ ਡੇਅਰੀ ਫਾਰਮ ਪਿੰਡ ਅਤਾਲਾ। ਤੇ ਬਾਈ ਧਰਮਿੰਦਰ ਸਿੰਘ ਜੈਂਗੋ ਪ੍ਰਧਾਨ ਬੱਤੀ ਪਹੁੰਚੇ ਆ, ਵੀਰ ਦਾ ਵੀ ਸਵਾਗਤ ਹੈ ਮੇਲੇ ਤੇ ਪਹੁੰਚਣ ਤੇ।
ਇੱਧਰ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਬਾਈ ਧਰਮਿੰਦਰ ਸਿੰਘ ਜੈਂਗੋ। ਸਾਡੇ ਵਿਚਕਾਰ ਸਟਾਜ ਤੋਂ ਮੇਰਾ ਭਰਾ ਸੁਖਦੀਪ ਸਿੰਘ ਸੋਨੀ, ਜਿਹੜਾ ਮੋਹਰਾ ਬਰੀਡ ਤੇ ਬਹੁਤ ਚੰਗਾ ਕੰਮ ਕਰ ਰਿਹਾ ਹੈ।
ਇੱਧਰ ਬਾਪੂ ਵੀ ਲੈ ਕੇ ਆਇਆ ਕੱਟੀ। ਕਿੰਨੇ ਮਹੀਨੇ ਦੀ ਬਾਪੂ ਕੱਟੀ ਇਹ?
ਘਰੇ ਤਿੰਨ ਨਗੀਨੇ ਬੰਨੀ ਬੈਠਾ, ਮੇਲੇ ਤੇ ਨਹੀਂ ਲਿਆਉਂਦਾ, ਪਰ ਸਾਡੀ ਬੇਨਤੀ ਤੇ ਅੱਜ ਕੱਟੀ ਲੈ ਕੇ ਆਇਆ ਬਾਈ ਸੁਖਦੀਪ ਸੋਨੀ ਪਿੰਡ ਸਤੌਜ ਤੋਂ, ਉਹਦੇ ਨਾਲ ਦੋਸਤ ਬਾਈ ਸਿੰਦਰ ਤੇ ਇੱਕ ਉਹਦੇ ਪਿੰਡੋਂ ਕੋਈ ਕੱਟੀ ਹੋਰ ਆਈ ਹੈ।
ਕਿੰਨੇ ਮਹੀਨੇ ਦੀ ਕੱਟੀ ਆ? ਦੋ ਸਾਢੇ ਕਿੰਨੇ ਦਾ? ਸਾਢੇ ਨੌ ਮਹੀਨੇ ਦੀ ਕੱਟੀ ਆ। ਸਾਢੇ ਨੌ ਮਹੀਨੇ ਦੀ ਕੱਟੀ ਆ, ਲੈ ਚੈੱਕ ਕਰ ਲਓ। ਤਿੰਨ ਤੋਂ ਬਾਰਾਂ ਮਹੀਨੇ ਮਹੀਨਿਆਂ ਦੇ ਮੁਕਾਬਲੇ ਆ ਇਹ। ਬਹੁਤ ਸੋਹਣੀ ਸ਼ੌਕੀਨ ਕੱਟੀ ਹੈ।
ਧੰਨਵਾਦ ਹੈ ਸਾਰੇ ਭਰਾਵਾਂ ਦਾ।
ਕਿਹੜੇ ਬੱਚੇ ਦੀ ਹੈ ਬਾਪੂ?
ਇਹਦਾ ਖਲੀ ਦੀ ਹੈ।
ਖਲੀ ਦੀ ਆ। ਠੀਕ ਹੈ, ਖਲੀ ਦੀ ਹੈ। ਕਿਹੜਾ ਪਿੰਡ ਆ ਬਈ? ਪਿੰਡ ਬੁਰਜ ਢਿੱਲਵਾਂ।
ਢਲਵਾਈ।
ਠੀਕ ਹੈ, ਠੀਕ ਹੈ ਬਾਪੂ। ਇੱਧਰ ਵੀ ਵੇਖ ਲਓ ਤੁਸੀਂ, ਨੀਲੀ ਰਾਵੀ ਦੀਆਂ ਵੀ ਖੜੀਆਂ ਉੱਥੇ ਵਿੱਚ। ਕਰੋ ਚੈੱਕ, ਤੁਹਾਨੂੰ ਆਪਾਂ ਦਿਖਾਉਣੇ ਆ। ਬਾਕੀ ਇੱਧਰ ਤੁਸੀਂ ਮੇਨ ਸਟੇਜ ਦੇਖ ਲਓ ਲੱਗੀ ਹੋਈ। ਬਾਕੀ ਉਧਰੋਂ ਐਂਟਰੀ ਆ, ਐਂਟਰੀਆਂ ਹੋ ਹੋ ਗਈਆਂ ਸਾਰੀਆਂ ਬਾਹਰੋਂ। ਪਹਿਲਾ ਮੁਕਾਬਲਾ ਜੋ ਕਿ ਚੱਲਦਾ, ਸਟਾਰਟਿੰਗ ਮੁਕਾਬਲਾ ਆਪਾਂ ਕਹੀਏ ਕੱਟੀਆਂ ਦਾ ਸਟਾਰਟਿੰਗ ਮੁਕਾਬਲਾ, ਪਹਿਲਾ ਪਹਿਲੇ ਦਿਨ ਦਾ ਪਹਿਲਾ ਮੁਕਾਬਲਾ। ਤੇ ਵੇਖਦੇ ਆ ਕਿਹੜੇ ਵੀਰ ਜਿੱਤ ਦਾ ਕੇਂਦਰ ਬਣਦੇ ਆ।
ਸਟੇਜ ਦੇ ਨਾਲ ਜਿਹੜੀ ਕਾਫੀ ਦੀ ਸਟਾਲ ਹੈ ਜੀ, ਦਰਸ਼ਕ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਸਾਡੇ ਜੱਜ ਸਾਹਿਬਾਨਾਂ ਤੇ ਮਹਿਮਾਨਾਂ ਵਾਸਤੇ ਹੈ ਜੀ।
ਸਾਰੇ ਵੀਰ ਹੀ ਆਸ ਲੈ ਕੇ ਆਉਂਦੇ ਆ,
ਆਪਣੇ ਸਾਰਿਆਂ ਵਾਸਤੇ ਲੰਗਰ ਹੈ ਜਿਹੜਾ, ਉਹ ਲੰਗਰ ਲੱਗਿਆ ਜੀ ਮੋਟਰ ਦੇ ਸੱਜੇ ਪਾਸੇ, ਜਿਹੜਾ ਕੋਠਾ ਤੁਸੀਂ ਮੋਟਰ ਵਾਲਾ ਚੁਬਾਰਾ ਦੇਖਦੇ ਹੋ, ਸੱਜੇ ਪਾਸੇ ਹੈ ਜੀ ਲੰਗਰ ਪ੍ਰਸ਼ਾਦਾ,
ਸਾਰੇ ਵੀਰ ਆਸ ਆਉਂਦੇ ਆ। ਆ ਲਾਇਓ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਾਹ ਦਾ ਲੰਗਰ ਉੱਥੇ ਹੈ ਜੀ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਬਾਈ ਜੀ ਜਸਪ੍ਰੀਤ ਸਿੰਘ ਜੱਸਾ ਜੀ।
ਇਹ ਕਾਫੀ ਵਾਲੀ ਮਸ਼ੀਨ ਤੇ ਜਾ ਕੇ ਤੁਸੀਂ ਪਲੀਜ਼ ਬੇਨਤੀ ਹੈ ਕਿ ਤੰਗ ਨਾ
ਜਸਪ੍ਰੀਤ ਸਿੰਘ ਜੀ।
ਜੱਸਾ ਜੀ, ਜੱਸਾ।
ਕਰੋ, ਇਹ ਮਹਿਮਾਨਾਂ ਵਾਸਤੇ ਹੈ।
ਜੱਸਾ। ਕਿਹੜਾ ਪਿੰਡ ਆ ਬਾਈ?
ਇੰਨੀ ਕੁ ਬੇਨਤੀ ਕਬੂਲ ਕਰੋ।
ਹਰੀਨੋ ਬਾਈ, ਜ਼ਿਲ੍ਹਾ ਫਰੀਦਕੋਟ ਬਾਈ।
ਹਰੀਨੋ, ਜ਼ਿਲ੍ਹਾ ਬਾਈ ਫਰੀਦਕੋਟ।
ਸਾਡੇ ਵਿਚਕਾਰ
ਠੀਕ ਹੈ। ਆਪਾਂ ਕੱਟੀ ਲੈ ਕੇ ਆਏ ਬਾਈ?
ਕੱਟੀ ਬਾਈ ਜੀ, ਕੱਟੀ।
ਬਲਦੇਵ ਸਿੰਘ ਸਰਪੰਚ ਪਿੰਡੂ ਮਾ ਪਿੰਡ ਮੁੱਡੂਮਾਨ ਨੀਲੀ ਰਾਵੀ ਤੋਂ ਉੱਘੇ
ਕੱਟੀ ਲੈ ਕੇ ਆਏ ਹੈਂ। ਕਿੰਨੇ ਮਹੀਨਿਆਂ ਦਾ ਮੁਕਾਬਲਾ ਆਪਣੇ? ਤਿੰਨ ਤੋਂ ਬਾਰਾਂ ਮਹੀਨਿਆਂ ਦਾ?
ਇਹ ਤਿੰਨਾਂ ਤੋਂ ਬਾਰਾਂ ਵਾਲੇ ਚ ਬਾਈ।
ਬਰੀਡਰ ਪਹੁੰਚੇ ਆ। ਉਹਨਾਂ ਦੇ ਨਾਲ ਬਾਈ ਦਰਬਾਰ ਸਿੰਘ ਮਹਿਮੂ ਵਾਲਾ,
ਬਾਰਾਂ ਵਾਲੇ ਦਾ। ਕਿਹੜੀ ਨਸਲ 'ਚ ਲੈ ਕੇ ਆਏ ਆਪਾਂ?
ਇਹ ਗ੍ਰੇਡਡ ਚ ਆ ਬਾਈ।
ਬਾਈ ਸੁਖਵੰਤ ਸਿੰਘ ਮੁੱਡੂਮਾਨ ਤੋਂ ਪਹੁੰਚੇ, ਉਹਨਾਂ ਦਾ ਪਹੁੰਚਣ ਤੇ ਸਵਾਗਤ ਕਰਦੇ ਆ ਜੀ।
ਗ੍ਰੇਡਡ 'ਚ ਲੈ ਕੇ ਆਏ ਆ। ਠੀਕ ਹੈ। ਬਿਊਟੀ ਵਾਲੀਆਂ ਪਰਲੇ ਪਾਸੇ ਹੈ ਨਾ?
ਹਾਂ, ਉਹ ਮੂਹਰਾ ਉਧਰ ਆ, ਨੀਲੀ ਇਧਰ ਆ ਬਾਈ ਜੀ।
ਨੀਲੀ ਇੱਧਰ ਆ, ਇਹ
ਬਾਈ
ਹਾਂਜੀ ਹਾਂਜੀ, ਇਹ
ਗ੍ਰੇਡਰ ਆ।
ਭਿੰਦਾ ਜੀ ਜੀ ਵਾਲੇ
ਗ੍ਰੇਡਡ ਹੈ ਜੀ।
ਠੀਕ ਹੈ।
ਤੋਂ ਸਾਡੇ ਵਿਚਕਾਰ ਪਹੁੰਚੇ ਆ,
ਕਿੰਨੇ ਮਹੀਨੇ ਦੀ ਕੱਟੀ ਹੈ ਬਾਈ?
ਇਹ ਸਾਢੇ ਕੁ ਚਾਰਾਂ ਦੀ ਹੈ ਬਾਈ।
ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਹੈ।
ਸਾਢੇ ਕੁ ਚਾਰਾਂ ਦੀ। ਕਿਹੜੇ ਬੁੱਲ ਦੀ ਹੈ ਬਾਈ?
ਗੋਸ਼ਾ ਡੇਅਰੀ ਫਾਰਮ ਤੋਂ ਸਾਡਾ ਭਰਾ ਪਹੁੰਚਿਆ ਬਾਈ,
ਇਹ ਬਾਈ ਜੀ, ਇਹ ਜਿਹੜਾ ਬਾਦਲ ਸਾਹਿਬ ਲਿਆਏ ਸੀ ਪਾਕਿਸਤਾਨ ਤੋਂ,
ਠੀਕ ਹੈ ਜੀ।
ਗੈਰ ਹਾਜ਼ਰੀ ਹੈ ਮੇਰੇ
ਉਹਦੀ ਹੈ ਜੀ ਇਹ ਡਾਇਰੈਕਟ।
ਬਾਦਲ ਸਾਹਿਬ ਲੈ ਕੇ ਆਏ ਜਿਹੜੇ?
ਕੋਲ ਤੇਰੀ, ਮੈਂ ਫਿਰ ਵੀ ਨਾਲ ਹੀ।
ਬਾਦਲ ਸਾਹਿਬ ਪਾਕਿਸਤਾਨ ਤੋਂ ਆਇਆ ਸੀਗਾ ਜੀ, ਉਹਦੀ ਹੈ ਜੀ ਇਹ।
ਠੀਕ ਹੈ ਜੀ, ਉਹਦੀ ਹੈ ਜੀ। ਠੀਕ ਹੈ।
ਹਾਂਜੀ, ਵੱਡੇ ਸਾਨ ਦੀ।
ਸ਼ਹਿਨਸ਼ਾਹ ਦੀ ਲੈ ਨਿਗਾਹ ਮਾਰ ਲਓ ਸੀ, ਵੇਲ ਵੂਲ ਚੈੱਕ ਕਰ ਲਓ ਤੇ ਕੱਦ ਕਾਠ ਵੀ ਬਹੁਤ ਹੈ। ਤੇ ਹੋਰ ਵੀ ਬਈ ਆਪਣੇ ਕੋਲ ਪਸ਼ੂ ਹੈਗੇ ਘਰੇ ਹੋਰ?
ਹਾਂ ਬਾਈ, ਹੈਗੀ ਹੈ ਜੀ।
ਠੀਕ ਹੈ। ਬਰੀਡ ਤੇ ਕੰਮ ਕਰਦੇ ਹੈ, ਨੀਲੀ ਤੇ ਕੰਮ, ਸਾਹੀਵਾਲ।
ਬਰੀਡ ਤੇ ਬਾਈ, ਨੀਲੀ ਤੇ ਹੀ ਹੈ ਜੀ ਕੰਮ, ਨੀਲੀ ਦੇ ਸਾਹੀਵਾਲ ਬਾਈ। ਹਾਂਜੀ ਬਾਈ,
ਠੀਕ ਹੈ। ਕੀ ਕਹਿਣਾ ਚਾਹੋਗੇ ਆਪਾਂ ਸਾਰੇ ਦੋਸਤਾਂ ਮਿੱਤਰਾਂ ਨੂੰ, ਦਰਸ਼ਕਾਂ ਨੂੰ ਆਪਣੇ?
ਬਸ ਵਧੀਆ ਬਾਈ, ਜਾਨਵਰ ਮੰਨ ਲਓ ਵੀ ਨਸਲ ਦੇ ਹੋਣ, ਤੇ ਚੰਗੇ ਗਾਂ ਟੀਕੇ ਭਰਾ ਲਏ, ਗਾਂ ਮਹਾਰਾਜ ਮਿਹਰ ਕਰਦਾ ਹੀ ਆ, ਹੌਲੀ ਹੌਲੀ ਬਣੀ ਜਾਂਦੀ ਬਾਈ, ਸਬਰ ਤਾਂ ਹੈਗਾ।
ਠੀਕ ਹੈ। ਹੌਲੀ ਹੌਲੀ ਬਰੀਡ ਬਣਦੀ ਜਾਂਦੀ ਹੈ। ਵੀ ਆਪਾਂ ਕਹੀਏ ਕਿ ਅੱਜ ਬਰੀਡ ਅੱਜ ਨਹੀਂ ਬਣਦੀ, ਵੀ ਟਾਈਮ ਲੱਗਦਾ,
ਨਹੀਂ ਨਹੀਂ ਬਾਈ, ਇਹ ਸਬਰ ਆ, ਉਹ ਮਹਾਰਾਜ ਦਾ ਨਹੀਂ ਪਤਾ ਕਿੱਦੇ ਮਹਾਰਾਜ ਨੇ ਮਿਹਰ ਕਰਨੀ ਹੈ ਬਾਈ।
ਮਿਹਰ ਕਰਨੀ ਆ। ਠੀਕ ਹੈ।
ਹਾਂਜੀ ਹਾਂਜੀ ਬਾਈ,
ਤੇ ਹੌਲੀ ਹੌਲੀ ਨਾ ਬਣਦਾ ਹਨਾ।
ਉਹ ਤਾਂ ਬਾਈ ਹੌਲੀ ਹੌਲੀ ਬਣੂ ਤਾਂ ਸਹੀ ਰਹੂ।
ਹਾਂ ਹਾਂ। ਤੇ ਮੰਨ ਲਓ ਆਪਾਂ ਪਹਿਲੇ ਮੇਲੇ ਕਿਸੇ 'ਚ ਗਏ ਆ ਬਈ?
ਬਾਈ ਮੇਲੇ ਤਾਂ ਤੁਸੀਂ ਲਾ ਲਓ ਸਾਹਿਬ ਜੀ, ਇਹੀ ਜਿਹੜੇ ਜਿਹੜਾ ਪੱਧਰੀ ਪਿੰਡ ਬਾਦਲ ਸਾਹਿਬ ਕਰਾਉਂਦੇ ਰਹੇ, ਉਹਨਾਂ 'ਚ ਵੀ ਜਾਂਦੇ ਰਹੇ, ਉਹਨਾਂ 'ਚ ਵੀ ਜਾਂਦੇ ਰਹੇ।
ਅੱਛਾ, ਉਹਨਾਂ 'ਚ ਵੀ ਜਾਂਦੇ ਰਹੇ ਆ। ਤੇ ਮੰਨ ਲਓ ਆਪਾਂ ਸ਼ੁਰੂ ਤੋਂ ਨਾਮ ਜਿੱਤੇ ਆ,
ਹਾਂ ਬਾਈ, ਕਦੇ ਆਏਂ ਨਹੀਂ, ਹਰ ਵਾਰੀ ਕਦੇ ਗਾਂਹ ਕਦੇ ਪਿਛਾਂ ਚੱਲੀ ਜਾਂਦਾ, ਕਦੇ ਐਂ ਚੱਲੀ ਜਾਂਦਾ।
ਹਰ ਕਦੇ ਪਹਿਲੇ ਗਏ, ਦੂਜੇ ਗਏ, ਤੀਜੇ 'ਚ ਵੀ ਆਉਂਦੇ ਰਹਿੰਦੇ ਆ, ਵੀ ਮਾਣ ਵਾਧਾ ਰਿਹਾ।
ਹਾਂ ਬਾਈ, ਹਾਂ ਬਾਈ ਜੀ, ਵਾਧੇ ਰਹੇ, ਖਾਲੀ ਨਹੀਂ ਮੁੜੇ ਕਦੇ ਨਾ ਕਦੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਦਲ ਸਾਹਿਬ ਵਾਲੇ ਮੇਲਿਆਂ ਨੂੰ ਤੁਸੀਂ ਯਾਦ ਕਰਦੇ ਹੋ ਫਿਰ ਹੁਣ?
ਬਾਈ, ਬਾਦਲ ਸਾਹਿਬ ਨੇ ਤਾਂ ਸਿਰਾ ਕਰਾਇਆ ਸੀ।
ਸਿਰਾ ਕਰਾਇਆ ਸੀ, ਹੁਣ ਫਿਰ ਉਹ ਯਾਦ ਕਰਦੇ ਹੋ ਉਹਨਾਂ ਨੂੰ?
ਹਾਂ ਬਾਈ, ਜਾਂ ਤਾਂ ਕਰਨੀ ਬਾਈ, ਹੁਣ ਤਾਂ ਮੇਲੇ ਹੀ ਆ ਦੋ ਰਹਿ ਗਏ, ਚਲੋ ਆ ਐਤਕੀ ਵੱਡਾ ਕਰ ਲਿਆ ਮੇਲਾ।
ਠੀਕ ਹੈ,
ਹਾਂ, ਪਹਿਲਾਂ ਤਾਂ ਮੁੱਲਾ ਕੱਲਾ ਧਨੌਂਡੇ ਵਾਲਾ ਹੀ ਸੀ ਉਹ ਬਾਈ, ਜਿਹੜਾ ਪੱਧਰੀ ਵੀ ਮੁੜ ਕੇ ਆ ਸਾਡੇ ਮੁਕਤਸਰ ਸਾਹਿਬ ਜਮਾਂ ਨਾਲ ਆ ਬਾਈ ਜੀ, ਹਰੀਨੋ ਪੈਣਾ ਦੇ, ਸਾਨੂੰ ਤਾਂ ਉਦੋਂ ਵੀ ਜ਼ਿਆਦਾ ਸ਼ੌਕ ਸੀਗਾ ਜੀ।
ਠੀਕ ਠੀਕ ਹੈ, ਠੀਕ ਹੈ। ਮੇਰਾ ਵੀ ਮੁਕਤਸਰ ਹੀ ਕੋਲ ਹੀ ਪਿੰਡ ਹੈ, ਝੋੜ ਪਿੰਡ ਹੈ।
ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਸਾਡੇ ਵਿਚਕਾਰ ਆ, ਅੱਜ ਦੇ ਮੇਲੇ ਨੂੰ ਕਵਰ
ਆਪਾਂ ਨੂੰ ਤਾਂ ਬਾਈ ਤੁਸੀਂ ਵੇਖ ਲਓ ਆਪਣੇ ਏਰੀਏ 'ਚ ਕਿੰਨਾ ਸੁਧਾਰ ਹੋਇਆ।
ਹਾਂਜੀ
ਕਰਦੇ ਆ, ਪਹਿਲੇ ਦਿਨ ਤੋਂ
ਹਾਂ ਆਪਾਂ
ਹਾਂਜੀ ਹਾਂਜੀ। ਆਪਣੇ ਏਰੀਏ 'ਚ ਹੀ ਮੁਕਤਸਰ ਹੈ,
ਕਵਰ ਕਰਦੇ ਆ। ਗੋਸਾ ਡੇਅਰੀ ਫਾਰਮ ਪਿੰਡ
ਹਾਂਜੀ
ਮਾਘੀ ਦਾ ਮੇਲਾ ਉੱਥੇ ਹੀ ਲੱਗਦਾ ਸੀ।
ਢਿੱਲਵਾਂ ਤੋਂ ਬਾਈ ਪਹੁੰਚੇ ਜੀ।
ਹਾਂ, ਸਾਰਾ ਉੱਥੇ ਹੀ ਲੱਗਦਾ ਜੀ। ਹੁਣ
ਬਾਈ ਨੂੰ ਇੱਥੇ ਪਹੁੰਚਣ ਤੇ
ਹਾਂ,
ਆਪਣੇ ਘੋੜੀਆਂ ਦਾ ਬਾਈ
ਸਵਾਗਤ ਕਰਦੇ ਆ ਗੋਸਾ ਡੇਅਰੀ ਫਾਰਮ
ਆਪਣੇ ਜ਼ਿਲ੍ਹੇ ਦਾ।
ਬਾਈ ਹੁਣ ਆਪਣੇ ਘੋੜੀਆਂ ਦਾ ਮੇਲਾ ਲੱਗਦਾ ਆ
ਢਿੱਲਵਾਂ ਤੋਂ। ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ
ਹਾਂਜੀ ਹਾਂਜੀ
ਆਪਣੇ ਏਰੀਏ ਦੇ ਵਿੱਚ ਇਹ ਰਾਜਧਾਨੀ ਕਹਿੰਦੇ ਆ
ਪਿੰਡਾਂ ਵਾਲੇ ਭਰਾ ਇੱਥੇ ਪਹੁੰਚੇ ਆ ਸਾਡੀ ਕਮੇਟੀ ਵੱਲੋਂ ਜੀ
ਹਾਂਜੀ।
ਸ੍ਰੀ ਮੁਕਤਸਰ ਸਾਹਿਬ ਨੂੰ ਘੋੜਿਆਂ ਦੀ, ਕਿਉਂ ਕਹਿੰਦੇ ਆ?
ਆਇਆਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੀਆਂ
ਬੰਦਿਆਂ ਨੂੰ ਮੇਲਿਆਂ ਕਰਕੇ ਨੌਲੇਜ ਆਈ ਗਈ,
ਨਾ ਜਾਈਏ,
ਖੂਬਸੂਰਤ ਵੀਡੀਓ ਦੇ ਰਾਹੀਂ ਇਹ ਮੇਲਾ
ਬਰੀਡ ਬਣੀ ਗਈ
ਆਪਣੇ ਮੁਕਤਸਰ ਦਾ ਪੂਰਾ ਨਾਮ ਆ ਜੇ ਕਹਿ ਦਈਏ।
ਪਤਾ ਨਹੀਂ ਕਿਹੜੇ ਕਿਹੜੇ
ਪੂਰਾ ਬਾਈ, ਪੂਰਾ ਜੀ ਪੂਰਾ।
ਹਾਂਜੀ, ਘੋੜੀਆਂ ਵਾਲੇ ਪਾਸੋਂ ਵੀ ਨਾਂ ਤੇ
ਕੋਨਿਆਂ ਦੇ ਵਿੱਚ ਦੇਖਿਆ ਜਾਂਦਾ। ਬਾਈ
ਹਾਂਜੀ ਹਾਂਜੀ
ਮੇਲੇ ਮਾਘੀ ਦਾ, ਮਾਘੀ ਕਰਕੇ ਵੀ ਚਾਲੀ ਮੁਕਤਿਆਂ ਦੀ ਧਰਤੀ ਆ,
ਜਗਦੀਪ ਸਾਡਾ ਅੰਮ੍ਰਿਤਸਰ ਤੋਂ ਪਹੁੰਚਿਆ, ਦੁੱਧ ਚਵਾਈ ਵਾਲੀ ਮੱਝਾਂ ਲੈ ਕੇ ਪਿਛਲੇ ਸਾਲ ਦੀ
ਹਾਂਜੀ ਹਾਂਜੀ ਬਾਈ,
ਤੇ ਪੂਰਾ ਨਾਂ ਆਪਣੇ ਮੁਕਤਸਰ ਜ਼ਿਲ੍ਹੇ ਦਾ ਹੈਗਾ।
ਮੋਹਰਾ ਚੈਂਪੀਅਨ ਮੱਝ ਇਹਨਾਂ ਦੀ ਸੀ ਬਾਈ ਜਗਦੀਪ ਹੋਰਾਂ ਦੀ, ਇਹਨਾਂ ਦੀ ਦੁਬਾਰਾ ਇੱਥੇ ਪਹੁੰਚਣ ਤੇ ਧੰਨਵਾਦ।
ਪੂਰਾ ਬਾਈ ਜੀ। ਕੋਈ ਕੁੱਤਾ ਹੋਵੇ, ਕੋਈ ਬੱਕਰੀ, ਕੋਈ ਘੋੜਾ, ਕੋਈ ਮੱਝ, ਚੰਗੇ ਹੈਗੇ ਆਪਣੇ ਏਰੀਏ 'ਚ
ਦੋ ਮੱਝਾਂ ਲੈ ਕੇ ਆਏ ਬਾਈ ਜਗਦੀਪ।
ਹੈਗੇ ਏਰੀਏ 'ਚ ਨਾ
ਹੈਗੇ ਹੈਗੇ, ਕਿਉਂਕਿ ਮੇਲਾ ਲੱਗਦਾ ਸੀ, ਬੰਦਿਆਂ ਨੂੰ ਗਾਂ ਦੀ ਗਾਂ ਨੌਲੇਜ ਬਣੀ ਗਈ।
ਗਾਂ ਦੀ ਨੌਲੇਜ ਬਣੀ, ਸ਼ੌਂਕੀਆ ਬੰਦੇ, ਸ਼ੌਂਕ ਦਾ ਮੁੱਲ ਆ ਜੀ, ਮਿਹਨਤ ਤਾਂ ਹੈਗੀ ਹੈਗੀ ਆ।
ਹਾਂਜੀ ਹਾਂਜੀ ਬਾਈ, ਬਾਕੀ ਮਿਹਨਤ ਤਾਂ ਹੈਗੀ ਬਾਈ, ਮਿਹਨਤ ਤਾਂ ਹੈਗੀ ਆ।
ਬਾਕੀ ਮਿਹਨਤ ਵੀ ਬਈ ਸ਼ੌਂਕ ਨਾਲ ਹੀ ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ ਬਾਈ।
ਠੀਕ ਹੈ,
ਹਾਂ, ਹੁਣ ਜਮਾਂ ਕੱਲਾ ਉਹੀ ਕਰੀ ਜਾਣਾ ਨਿਰਾ ਪੂਰਾ ਬਈ, ਮਿਹਨਤ ਵੀ ਕਿਸੇ ਚੀਜ਼ ਤੇ ਹੋਵੇ ਫਿਰ ਤਾਂ ਫੇਰ ਹੀ ਗੱਲਬਾਤ।
ਠੀਕ ਹੈ, ਠੀਕ ਹੈ। ਮਿਹਨਤ ਵੀ ਕਿਸੇ ਚੀਜ਼ ਤੇ ਹੋਵੇ। ਹਾਂਜੀ ਹਾਂਜੀ। ਤੇ ਕਿਵੇਂ ਲੱਗਦਾ ਪ੍ਰਬੰਧ ਤੁਹਾਨੂੰ ਫਿਰ ਸੈਟਅਪ ਇਹਦਾ?
ਪ੍ਰਬੰਧ ਵਧੀਆ ਬਾਈ, ਐਤਕੀ ਪਹਿਲੀ ਵਾਰੀ ਆਏ ਆ, ਕਿਉਂਕਿ ਮਗਰ ਲਈ ਤਾਂ ਮੋਹਰਾ ਦਾ ਹੀ ਸੀਗਾ, ਐਤਕੀ ਨਾਲ ਇਹਨਾਂ ਨੀਲੀ ਦਾ ਕੀਤਾ।
ਅੱਛਾ, ਮੋਹਰਾਂ ਦਾ ਸੀ। ਠੀਕ ਹੈ, ਨੀਲੀ ਦਾ ਕੀਤਾ ਐਤਕੀ।
ਹਾਂਜੀ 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 ਬਾਈ,
ਠੀਕ ਹੈ, ਠੀਕ ਹੈ ਬਾਈ ਜੀ। ਹੋਰ ਕੀ ਕਹਿਣਾ ਚਾਹੋਗੇ ਕੋਈ?
ਬਹੁਤ ਵਧੀਆ ਬਾਈ ਜੀ।
ਠੀਕ ਹੈ,
ਸਾਰੇ ਬੰਦੇ ਮੰਨ ਲਓ ਸਾਂਭਣ ਪਸ਼ੂ ਲਿਆਉਣ, ਨਾਲੇ ਤਾਂ ਆਹ ਰੁੱਤ ਥੋੜੀ ਜਿਹੀ ਵਿਹਲੀ ਜਿਹੀ ਹੁੰਦੀ, ਕਣਕ ਕੁਣਕ ਬੀਜ ਕੇ ਬੰਦਾ ਵਿਹਲਾ, ਨਾਲੇ ਦਸ ਮਿੰਟ ਦਾ ਬੰਦਾ ਸਾਰੀ ਮੰਨ ਲਓ ਵੀ ਕਰੀ ਜਾਵੇ ਤਾਂ ਬੰਦਾ ਸਾਰਾ ਮੁੜ ਕੇ ਉਹ ਕਰੀ ਜਾਂਦਾ, ਸਾਂਭੀ ਜਾਂਦਾ ਜੀ।
ਠੀਕ ਹੈ। ਕੋਰਾਂ ਕਾਰਾਂ ਵੀ ਲਾਤੀਆਂ ਕਈਆਂ ਨੇ ਤਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ, ਓਕੇ ਬਾਈ ਜੀ, ਧੰਨਵਾਦ ਜੀ।
ਠੀਕ ਹੈ, ਮਿਲਦੇ ਹਾਂ ਬਾਈ।
ਓਕੇ ਜੀ, ਹਾਂਜੀ ਹਾਂਜੀ ਬਾਈ ਜੀ, ਜ਼ਰੂਰ।
ਕੋਈ ਨਹੀਂ, ਆਪਣੇ ਏਰੀਏ ਦਾ ਬੰਦਾ ਮੁਕਤਸਰ ਦਾ। ਤੇ ਕਿਵੇਂ ਲੱਗੀ ਤੁਹਾਨੂੰ ਬਾਈ ਦੀ ਗੱਲਬਾਤ? ਬਾਈ ਨੇ ਬਹੁਤ ਵਧੀਆ ਗੱਲਾਂ ਦੱਸੀਆਂ, ਜੋ ਕਿ ਹਰ ਵੀਰ ਦੇ ਕੰਮ ਆਉਣ ਵਾਲੀਆਂ ਗੱਲਾਂ ਹੁੰਦੀਆਂ। ਤੇ ਬਾਕੀ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸਾਰੇ ਭਰਾ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਦਾ ਲੱਗਦਾ ਲਾਈਵ ਤੇ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਆਵਾਜ਼ ਵੂਜ ਸਹੀ ਆ ਰਹੀ ਹੈ। ਪਰਲੇ ਪਾਸੇ ਮੋਹਰਾਂ ਦਾ ਸੀਗਾ ਜਿਹੜਾ ਵਿਚਾਲਾ ਤੁਹਾਨੂੰ ਆਪਾਂ ਦਿਖਾਇਆ ਗ੍ਰੇਡਰ ਹੈ। ਇੱਧਰ ਆ ਗਿਆ ਨੀਲੀ ਰਾਵੀ ਮੁਕਾਬਲੇ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਨੀਲੀ ਰਾਵੀ ਦੀਆਂ ਬਹੁਤ ਸ਼ੌਕੀਨ ਕੱਟੀਆਂ ਲੈ ਕੇ ਆਏ ਆ ਵੀਰ। ਦੇਖੋ ਤੁਸੀਂ, ਜਿਹੜੀ ਆਪਾਂ ਵੇਹਣੇ ਮੰਨ ਲਓ ਚੜ੍ਹਦੇ ਤੋਂ ਚੜ੍ਹਦੀ ਕੱਟੀ ਦਿਸਦੀ ਆ, ਇਹ ਗੱਲ ਨਹੀਂ ਹੈਗੀ ਬਈ ਆਪਾਂ ਕਿਸੇ ਨੂੰ ਮਾੜੀ ਕਹਿ ਦਾਂਗੇ।
ਸਾਡੇ ਵਿਚਕਾਰ ਢਿੱਲੋਂ ਡੇਅਰੀ ਫਾਰਮ ਭੈਣੀ ਬਾਗਾ ਤੋਂ ਸਾਡੇ ਬਾਪੂ ਜੀ ਗੁਰਭਗਤ ਸਿੰਘ ਆਪਣਾ ਕੱਟਾ ਲੈ ਕੇ ਇੱਥੇ ਪਹੁੰਚੇ ਜੀ, ਉਹਨਾਂ ਦਾ ਇੱਥੇ ਪਹੁੰਚਣ ਤੋਂ ਸਵਾਗਤ ਕਰਦੇ ਹਾਂ ਬਾਪੂ ਗੁਰਭਗਤ ਸਿੰਘ ਜੀ ਢਿੱਲੋਂ ਪਿੰਡ ਭੈਣੀ ਬਾਗਾ ਤੋਂ।
ਇੱਧਰ ਵੇਖ ਲਓ ਟੇਢੇ ਕੱਟ ਵਾਲੀ ਕੱਟੀ, ਕਰਿਓ ਚੈੱਕ। ਲੈ ਬਾਈ ਲਾਈ ਕਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ?
ਬਾਈ ਮਣੀ।
ਠੀਕ ਹੈ, ਪਿੰਡ ਬਾਈ?
ਹਰੀ ਨੂੰ।
ਹਰੀਨੋ।
ਹੂੰ।
ਤੇ ਆਪਾਂ ਨੀਲੀ ਰਾਵੀ ਦੀ ਕੱਟੀ ਲੈ ਕੇ ਆਏ ਹੈਂ।
ਹਾਂਜੀ ਹਾਂਜੀ।
ਕਿੰਨੇ ਮਹੀਨਿਆਂ ਦੀ ਬਾਈ ਇਹ?
ਬਾਈ ਜੀ,
ਇਹ ਸਾਲ ਦੀ ਹੈ ਜੀ।
ਸਾਲ ਦੀ?
ਇੱਕ ਖਾਈ ਪਿੰਡ ਤੋਂ
ਹਾਂਜੀ,
ਕਿੰਨੇ ਮਹੀਨੇ ਦੀ?
ਖਾਈ ਡੇਅਰੀ ਫਾਰਮ ਵਾਲੇ ਆਏ ਸੀ ਵੀਰ,
ਸਾਲ ਦੀ, ਬਾਰਾਂ ਮਹੀਨਿਆਂ ਦੀ।
ਬਾਰਾਂ ਮਹੀਨਿਆਂ ਦੀ, ਠੀਕ ਹੈ ਜੀ।
ਵੀਰ ਬਣ ਕੇ ਮੈਨੂੰ ਮਿਲੇ, ਉਹਨਾਂ ਦਾ ਇੱਕ ਮੈਨੂੰ ਬਹੁਤ ਜ਼ਰੂਰੀ ਕੰਮ ਹੈ।
ਲੈ ਵੀ ਚੈੱਕ ਕਰ ਲਓ, ਤਿੰਨ ਤੋਂ ਬਾਰਾਂ ਮਹੀਨਿਆਂ ਦੇ ਪਾਈਆਂ, ਨਿਗਾਹ ਮਾਰ ਲਓ।
ਖਾਈ ਡੇਅਰੀ ਫਾਰਮ ਵਾਲੇ ਵੀਰ ਮੇਰੇ ਕੋਲ ਆਉਣ ਜੀ। ਰਵਿੰਦਰ ਬਾਈ ਹੋਣੀ
ਕਿਹੜੇ ਬੁੱਲ ਦੀ ਆ ਬਾਈ ਇਹ?
ਇਹ ਕੰਡੇ ਵਾਲੇ ਦੀ,
ਖਾਈ ਡੇਅਰੀ ਫਾਰਮ ਪਾਤੜਾਂ ਤੋਂ, ਪਾਤੜਾਂ ਵਾਲੇ ਬਾਈ
ਹੈਂ, ਕੰਡੇ
ਕੰਡੇ ਵਾਲੇ ਦੀ।
ਮੇਰੇ ਕੋਲ ਆਓ, ਖਾਈ ਡੇਅਰੀ ਫਾਰਮ ਵਾਲੇ।
ਵਾਲੇ ਦੀ ਹੈ। ਠੀਕ ਹੈ, ਠੀਕ ਹੈ। ਫਿਰ ਵੇਖਦੇ ਆ ਕਿ ਕੀ ਬਣਦਾ ਹਨਾ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ 'ਚ ਹੋ ਜਾਣਗੇ ਮੁਕਾਬਲੇ?
ਬਸ ਚੱਲਣ ਵਾਲੀ ਹੈ ਜੀ।
ਚੱਲਣ ਵਾਲੀ ਆ।
ਹਾਂਜੀ।
ਠੀਕ ਹੈ, ਬਸ ਸਟਾਰਟਿੰਗ ਹੋਣ ਵਾਲੀ ਆ, ਸਾਰੇ ਤਿਆਰ ਬਰ ਤਿਆਰ ਖੜੇ ਆ। ਬਾਕੀ ਇੱਧਰ ਦੇਖ ਲਓ ਤੁਸੀਂ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਲਾਈਵ ਨੂੰ।
ਸਾਡੇ ਵਿਚਕਾਰ ਪ੍ਰਧਾਨ ਬਾਈ ਗੁਰਪ੍ਰੀਤ ਸਿੰਘ, ਪਸ਼ੂ ਮੰਡੀਆਂ ਦੇ ਪ੍ਰਧਾਨ ਬਾਈ ਗੁਰਪ੍ਰੀਤ ਸਿੰਘ ਮਾਨਸਾ ਤੇ ਬਾਈ ਲਵਲੀ ਵੀਰੋਂ ਕੇ ਪਹੁੰਚਣ ਦਾ ਪਹੁੰਚਣ ਤੇ ਸਵਾਗਤ ਕਰਦੇ ਹਾਂ ਬਾਈ ਗੁਰਪ੍ਰੀਤ ਸਿੰਘ ਪ੍ਰਧਾਨ ਤੇ ਲਵਲੀ ਵੀਰੋਂ ਕੇ।
ਬਾਕੀ ਤੁਹਾਨੂੰ ਇੱਧਰ ਵੇਖ ਲਓ ਤੁਸੀਂ, ਇੱਧਰ ਵੇਖ ਲਓ ਗੁਰਪ੍ਰੀਤ ਗੋਪੀ ਫਿਰਦਾ। ਇੱਧਰ ਹੋਰ ਵੇਖ ਲਓ, ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ ਇੱਧਰ।
ਇੱਕ ਬੇਨਤੀ ਹੈ ਜੀ, ਰਿੰਗਾਂ ਦੇ ਵਿੱਚ ਪਸ਼ੂ ਪਾਲਕ ਵੀਰ ਜਾਂਦੇ ਆ ਜਿਹੜੇ ਰਿੰਗ 'ਚ ਖੜੇ ਆ।
ਆਹ ਵੇਖੋ ਪੂਰੀ ਸ਼ਕੀਨ ਕੱਟੀ, ਇੱਧਰ ਵੇਖ ਲਓ ਟੇਢੇ ਕੱਟ ਕੱਟ ਵਾਲੀ, ਨਿਸ਼ਾਨੀਆਂ ਵੀ ਪੂਰੀਆਂ, ਸਹੀ ਪਲੀ ਪੂਰੀ ਆ।
ਪਸ਼ੂ ਪਾਲਕ ਭਰਾ, ਪਸ਼ੂ ਪਾਲਕ ਭਰਾ ਜਿਹੜੇ ਰਿੰਗ ਦੇ ਵਿੱਚ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੱਟੀਆਂ ਲਈ ਖੜੇ, ਉਹਨਾਂ ਨੂੰ ਬੇਨਤੀ
ਕੀ ਨਾਮ ਬਾਈ?
ਹਾਂਜੀ,
ਹੈ ਇੱਕ ਕੱਟੀ ਦੇ ਨਾਲ
ਨਾਮ ਕੀ ਹੈ ਬਾਈ?
ਨਾਂ ਰੇਸ਼ਮ ਸਿੰਘ ਆ ਜੀ,
ਇੱਕ ਹੀ ਮਾਲਕ ਰਿੰਗ 'ਚ ਹੋਵੇ,
ਠੀਕ ਹੈ, ਪਿੰਡ ਹੈ ਬਾਈ?
ਪਿੰਡ ਸ਼ਕੂਰ।
ਦੂਸਰਾ ਭਰਾ ਰਿੰਗ ਤੋਂ ਬਾਹਰ ਆ ਜੇ। ਵੀਰ ਬਣ ਕੇ ਬੇਨਤੀ ਹੈ,
ਠੀਕ ਹੈ। ਕਿਹੜੀ ਕਿਹੜੇ ਬੁੱਲ ਦੀ ਕੱਟੀ ਹੈ ਬਾਈ ਇਹ?
ਇਹ ਹੈਗੀ ਆ ਯੂਬੇ ਦੀ,
ਕੱਲੇ ਪਸ਼ੂ ਦਾ ਮਾਲਕ ਹੀ ਰਿੰਗ 'ਚ ਹੋਵੇ,
ਹੈਂ, ਅਜੂਬਾ
ਅਯੂਬਾ ਸਾਣ।
ਦੂਜਾ ਕੋਈ ਵੀ ਭਰਾ ਰਿੰਗ 'ਚ ਨਾ
ਸਾਣ।
ਹਾਂਜੀ,
ਹੋਵੇ, ਰਿੰਗ ਤੋਂ ਬਾਹਰ ਆ ਜਾਣਾ।
ਕਿੰਨੇ ਮਹੀਨੇ ਦੀ ਬਾਈ ਇਹ?
ਆਪਾਂ ਰਿੰਗ ਬਹੁਤ ਜਲਦੀ ਸ਼ੁਰੂ ਕਰਨ ਲੱਗੇ ਆ ਜੀ।
ਤਿੰਨ ਮਹੀਨੇ ਪੰਜ ਦਿਨ।
ਤਿੰਨ ਮਹੀਨੇ ਪੰਜ ਦਿਨਾਂ ਦੀ।
ਹਾਂਜੀ
ਤਿੰਨੇ ਰਿੰਗ ਦੇ ਵਿੱਚ ਕੋਈ ਵੀ ਭਰਾ ਪਸ਼ੂ ਪਾਲਕ ਉਹਦੇ ਮਾਲਕ ਤੋਂ ਬਿਨਾਂ ਪਸ਼ੂ ਦੇ ਨਾਲ ਨਾ ਹੋਵੇ।
ਲੈ ਵੀ ਦੋਸਤੋ ਚੈੱਕ ਕਰ ਲਓ, ਤਿੰਨ ਮਹੀਨੇ ਪੰਜ ਦਿਨ। ਠੀਕ ਹੈ। ਦੁੱਧ ਬਈ ਇਸੇ ਨੂੰ ਪਿਆਤਾ ਫਿਰ ਸਾਰਾ?
ਹਾਂਜੀ, ਇਹੀ ਇਹੀ ਪੈਂਦੇ।
ਹੈਂ, ਮੱਝ ਦਾ ਇਸੇ ਨੂੰ ਪਿਆਤਾ ਸਾਰਾ? ਹੈਂ, ਠੀਕ।
ਹਾਂਜੀ ਹਾਂ, ਚੋਇਆ ਹੀ ਨਹੀਂ ਆਪਾਂ।
ਚੋਇਆ ਨਹੀਂ ਫਿਰ? ਹੈਂ, ਠੀਕ ਹੈ, ਤਾਂ ਹੀ ਬਰੀਡ ਬਣਦੀ ਹੈ ਫਿਰ, ਤਾਂ ਹੀ ਸਿਹਤ ਵੇਖ ਲਓ ਹਨਾ।
ਨਾ ਨਾ ਨਾ। ਹਾਂ ਹਾਂਜੀ,
ਠੀਕ ਹੈ, ਸਿਹਤ ਸੂਹ ਤੁਸੀਂ ਚੈੱਕ ਕਰ ਲਓ।
ਇਹਦੀ ਮਾਂ ਵੀਹਵੇਂ ਸੂਏ ਹੈ ਜੀ।
ਵੀਹਵੇਂ ਸੂਏ ਆ?
ਹਾਂ, ਵੀਹਵੇਂ ਸੂਏ ਦਾ ਇਹ ਬੱਚਾ।
ਅੱਛਾ, ਵੀਹਵੇਂ ਸੂਏ ਦਾ ਇਹ ਬੱਚਾ। ਤੇ ਪਹਿਲਾਂ ਵਾਲੇ ਬੱਚੇ ਬਈ ਆਪਣੇ ਕੋਲੇ
ਹਾਂ, ਉਹ ਆਪਾਂ ਸੇਲ ਵੀ ਕੀਤੇ ਆ, ਕੋਲੇ ਵੀ ਹੈਗੇ ਆ।
ਕੋਲੇ ਵੀ ਆ, ਉਹਨਾਂ ਦੇ ਰਿਜ਼ਲਟ ਵੀ ਪੂਰੇ ਆ?
ਹਾਂਜੀ ਹਾਂ, ਵਧੀਆ ਬਾਈ।
ਤੇ ਫਿਰ ਅੱਛਾ, ਰਿਜ਼ਲਟ ਉਹਨਾਂ ਦੇ ਪੂਰੇ ਆ ਹੈਂ ਆਪਣੇ।
ਇੱਕ ਬੇਨਤੀ ਹੈ ਜੀ, ਕੋਈ ਵੀ ਪਸ਼ੂ ਪਾਲਕ
ਹਾਂਜੀ, ਦੋ ਹਜ਼ਾਰ ਸੱਤ ਤੋਂ ਆਪਾਂ ਜਾਣੀ ਕਿ ਇਸੇ ਕੰਮ 'ਤੇ ਲੱਗੇ
ਤੇ ਫਿਰ ਨਾਮ ਨੂੰ ਜਿੱਤੇ ਆਪਾਂ ਕੋਈ?
ਭਰਾ ਇੱਕ ਤੋਂ ਵੱਧ ਬੰਦੇ ਆਪਣੇ
ਵਾਧੂ।
ਕਿਹੜੇ ਮੇਲਿਆਂ 'ਚ ਜਿੱਤੇ ਫਿਰ?
ਪਸ਼ੂ ਦੇ ਨਾਲ ਰਿੰਗ 'ਚ ਨਾ ਹੋਣ ਜੀ।
ਮੁਕਤਸਰ ਸਾਹਿਬ ਜੀ।
ਮੁਕਤਸਰ,
ਆਪਾਂ ਜਲਦੀ ਐਂਟਰੀਆਂ ਦਾ ਕੰਮ
ਹਾਂਜੀ, ਬਠਿੰਡੇ
ਠੀਕ ਹੈ।
ਖਤਮ ਕਰੋ ਜੀ, ਦਸ ਤੋਂ
ਬਠਿੰਡੇ,
ਤੇ ਪਟਿਆਲੇ ਲੱਗਿਆ ਸੀ
ਪੰਦਰਾਂ ਮਿੰਟਾਂ 'ਚ ਆਪਾਂ ਰਿੰਗ ਸ਼ੁਰੂ ਕਰ ਦੇਣਾ,
ਠੀਕ ਹੈ ਜੀ,
ਤੇ ਪੀ ਡੀ ਐਫ ਜਗਰਾਉਂ।
ਤਿੰਨੇ ਰਿੰਗ ਸ਼ੁਰੂ ਹੋ ਜਾਣਗੇ।
ਠੀਕ ਹੈ ਜੀ।
ਆਪੋ ਆਪਣੇ ਪਸ਼ੂ ਲੈ ਕੇ ਤੁਸੀਂ ਰਿੰਗ 'ਚ ਪਹੁੰਚ
ਹਾਂਜੀ
ਸ਼ੁਰੂ ਤੋਂ ਆਪਾਂ ਹੋਰ ਵੀ ਪਸ਼ੂ ਲੈ ਕੇ ਆਏ ਕੋਈ?
ਜਾਓ। ਕੋਈ ਵੀ ਭਰਾ ਐਕਸਟਰਾ ਰਿੰਗ
ਹਾਂ ਹਾਂ,
ਕੀ ਲੈ ਕੇ ਆਏ ਬਾਈ?
'ਚ ਨਾ ਹੋਵੇ, ਵੀਰ ਬਣ ਕੇ ਕੋਈ ਚੈਨਲ ਵਾਲਾ ਵੀਰ ਆ ਜਾ, ਮੇਰੇ
ਬਾਹਰ ਆਈ ਝੋਟੀ ਖੜੀ ਹੈ।
ਝੋਟੀ ਉਹ ਬਾਈ ਫਿਰ ਦੁੱਧ
ਵਰਗਾ ਰਿੰਗ 'ਚ ਨਾ ਹੋਵੇ।
ਨਹੀਂ
ਮੁਕਾਬਲੇ 'ਚ ਲੈ ਕੇ ਆਏ?
ਸਾਰੇ ਬਾਹਰ ਆ ਜਾਓ, ਘਰੇ ਜੱਜ ਸਾਹਿਬਾਨ ਜਾਂ ਜਿਨ੍ਹਾਂ ਦੀ ਡਿਊਟੀ ਹੈ ਜੱਜ ਸਾਹਿਬਾਨ ਦੇ ਉਹ ਹੋਣਗੇ।
ਨਹੀਂ, ਵੈਸੇ ਆ ਨਸਲ ਚ ਆ। ਉਹ ਇੱਕ ਸਾਲ ਤੋਂ ਉੱਪਰ ਵਾਲੀਆਂ, ਉੱਪਰ ਵਾਲੀਆਂ।
ਅੱਛਾ, ਇੱਕ ਸਾਲ ਤੋਂ ਉੱਪਰ ਵਾਲੀ ਆ ਇਹ ਬਾਈ।
ਹਾਂ
ਸਟਾਰਟਿੰਗ ਮੁਕਾਬਲਾ ਹਜੇ ਹੋਣਗੇ ਮੁਕਾਬਲੇ ਉਹ ਹਨਾ?
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ ਬਾਈ ਜੀ,
ਇਹ ਹੈਗਾ ਤਿੰਨ ਮਹੀਨਿਆਂ ਤੋਂ ਤੇ ਇੱਕ ਸਾਲ ਤੱਕ।
ਠੀਕ ਹੈ, ਇੱਕ ਸਾਲ ਦਾ।
ਹਾਂਜੀ ਹਾਂਜੀ ਹਾਂ ਹਾਂ ਹਾਂ, ਠੀਕ ਹੈ।
ਠੀਕ ਹੈ, ਫਿਰ ਆਸ ਕਰਦੇ ਆ ਬਈ ਜਿੱਤ ਕੇ ਜਾਇਓ ਹਨਾ। ਹਰੇਕ ਵੀਰ ਜਿੱਤ ਕੇ ਆਉਂਦਾ, ਜੇ ਜਿੱਤਦਾ ਨਹੀਂ ਤਾਂ ਕੁਛ ਸਿੱਖ ਕੇ ਆਉਂਦਾ। ਹਾਂਜੀ, ਦੋਵੇਂ ਗੱਲਾਂ ਹੁੰਦੀਆਂ। ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ ਦੋਸਤੋ, ਬਾਈ ਜੀ ਕਹਿੰਦਾ ਵੀਹਵੇਂ ਸੂਏ ਮੱਝ ਆ, ਵੀਹਵੇਂ ਸੂਏ ਦਾ ਬੱਚਾ ਲੈ ਕੇ ਆਏ ਬਾਈ ਤਿੰਨ ਮਹੀਨਿਆਂ ਦਾ। ਵੇਖ ਲਓ ਤੁਸੀਂ ਇੰਨੇ ਸੂਏ ਬਾਈ ਨੂੰ ਸ਼ੌਂਕ ਵੇਖ ਲਓ ਤੁਸੀਂ। ਬਾਈ ਕਹਿੰਦੇ ਸੱਤ ਦੋ ਹਜ਼ਾਰ ਸੱਤ ਦਾ ਸ਼ੌਂਕ ਪਿਆ ਇਹੋ ਜਿਹਾ। ਤੇ ਤੁਸੀਂ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਸ਼ੌਂਕ ਪਾਲੋ ਸਾਰੇ ਵੀਰ।
ਆਪਣੇ ਵਿਚਕਾਰ
ਬਾਕੀ ਇੱਧਰ ਦੇਖ ਲਓ, ਇੱਧਰ ਤੁਹਾਨੂੰ ਆਪਾਂ ਦਿਖਾਉਣੇ ਆ ਹੋਰ ਵੀ।
ਬਾਈ ਗੁਰਪ੍ਰੀਤ ਸਿੰਘ ਮਾਰੂ ਦੇ ਗੁਰੂ ਉਹ ਪਹੁੰਚੇ ਨੇ, ਜਿਨ੍ਹਾਂ ਦੀ ਨੀਲੀ ਰਾਵੀ ਮੱਝ ਨੇ ਸਰਪੰਚਣੀ ਮੱਝ ਦਾ ਨਾਮ ਹੈ, ਕੰਮ ਵੀ ਉਹਨੇ ਸਰਪੰਚਣੀ ਵਾਲਾ ਕੀਤਾ ਹੈ।
ਟਾਈਮ ਤੁਹਾਨੂੰ ਪਤਾ ਹੀ ਆ ਵੀ ਹਜੇ ਸਟਾਰਟਿੰਗ ਹੋਇਆ, ਪਹਿਲਾ ਦਿਨ ਆ, ਥੋੜਾ ਜਿਹਾ ਲੇਟ ਤਾਂ ਹੋ ਹੀ ਜਾਂਦਾ।
ਸਤਾਈ ਲੀਟਰ ਇੱਕ ਸੌ ਸੱਠ ਗ੍ਰਾਮ ਦੁੱਧ ਕੱਢਿਆ ਜੀ ਨੀਲੀ ਰਾਵੀ ਨੇ। ਬਾਈ ਗੁਰਪ੍ਰੀਤ ਮਾਣੂ ਕੇ ਗਿੱਲ ਆਪਣੇ ਵਿੱਚ ਪਹੁੰਚੇ ਆ ਜੀ।
ਤੇ ਕਿਵੇਂ ਲੱਗਿਆ ਦੋਸਤੋ ਤੁਹਾਨੂੰ ਆਪਣਾ Live ਅੱਜ ਦਾ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ।
ਉਹਨਾਂ ਦੀ ਮੱਝ ਸਰਪੰਚਣੀ ਨੇ ਸਤਾਈ ਲੀਟਰ ਇੱਕ ਸੌ ਸੱਠ ਗ੍ਰਾਮ ਦੁੱਧ ਰਿਕਾਰਡ ਕਰਾਇਆ। ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ ਜੀ, ਜੀ ਆਇਆਂ ਜੀ।
ਬਾਕੀ ਤੁਹਾਨੂੰ ਆਪਾਂ ਅੰਦਰ ਵੀ ਦਿਖਾ ਦਿੰਦੇ, ਜਿਹੜੀਆਂ ਉੱਥੋਂ ਦੀ ਝੌਂਪੜੀਆਂ ਦੇਖਦੇ ਹੋ ਕਿੰਨੀਆਂ ਸੋਹਣੀਆਂ ਲੱਗਦੀਆਂ ਦੂਰੋਂ, ਤੇ ਓਨਾ ਹੀ ਸੋਹਣਾ ਅੰਦਰੋਂ ਦੇਖਣ ਨੂੰ ਤੁਹਾਨੂੰ ਆਪਾਂ ਦਿਖਾਉਣੇ ਆ, ਉਹ ਵੀ ਦਿਖਾ ਦਿੰਦੇ ਆ।
ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਸਕੂਟਰ ਮੋਟਰਸਾਈਕਲ ਐਂਟਰੀ ਗੇਟ ਤੋਂ ਐਂਟਰ ਨਾ ਹੋਣ ਦਿੱਤਾ ਜਾਵੇ।
ਉਹਦੀ ਵੀ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਨਾ ਤੁਹਾਨੂੰ
ਕੱਚੇ ਰਸਤੇ ਤੋਂ ਸਿਰਫ ਪਸ਼ੂ ਵਾਲੀਆਂ ਗੱਡੀਆਂ ਔਰ ਬਾਕੀ ਸਾਰੀਆਂ ਤੁਸੀਂ ਪਾਰਕਿੰਗ ਕਰਵਾ ਲਓ ਜੀ।
ਬਸ ਲਾਈਵ ਨਾਲ ਜੁੜੇ ਰਹੋ, ਤੁਹਾਨੂੰ ਆਪਾਂ ਲਾਈਵ ਦੇ ਵਿੱਚ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ।
YouTube channel ਤੋਂ ਆਪਣੇ ਵਿਚਕਾਰ ਊਸ਼ਾ ਡੇਅਰੀ ਫਾਰਮ
ਜਿਹੜੀਆਂ ਤੁਸੀਂ ਇਹ ਝੌਂਪੜੀਆਂ ਦੇਖ ਸਕਦੇ ਹੋ ਵੀ ਜਿੰਨੀਆਂ ਸੋਹਣੀਆਂ ਉੱਤੋਂ ਲੱਗਦੀਆਂ ਉਨੀਆਂ ਸੋਹਣੀਆਂ ਵਿੱਚੋਂ ਸੈਟਅਪ ਕਰਿਆ।
ਢਿੱਲਵਾਂ, ਰਮਨ ਦੀ ਪੀਬੀ ਇਕੱਤੀ ਬਹਿੜੀਵਾਲ ਤੋਂ ਭਰਾ, ਸਿੱਧਕ ਡੇਅਰੀ ਫਾਰਮ ਤੋਂ,
ਹਾਂਜੀ, ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ।
ਜੋਤ ਡੇਅਰੀ ਫਾਰਮ ਤਪਾ ਤੋਂ, ਉਹਨਾਂ ਦੇ ਨਾਲ ਹੀ ਬਾਈ ਸੁਖਜਿੰਦਰ ਲੋਪੋ ਸ਼ੌਕੀ ਸਰਦਾਰ, ਬਾਈ ਗੁਰਪ੍ਰੀਤ ਭਲਾਈਆ ਗੋਪੀ ਦੇ ਨਾਂ ਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਬਾਈ ਸੁਖਜਿੰਦਰ ਲੋਪੋ, ਜਿਨ੍ਹਾਂ ਨੇ
ਆ ਬਣੇ ਰਹੋ ਆਪਣੇ ਲਾਈਵ ਦੇ ਨਾਲ। ਤੇ ਤੁਸੀਂ ਦੱਸ ਦਿਓ, ਥੋੜੇ ਰੇਂਜ ਦਾ ਪ੍ਰੋਬਲਮ ਹੋ ਸਕਦੀ, ਕਈ ਵਾਰੀ ਆਵਾਜ਼ ਵੂਜ ਕੱਟੀ ਜਾਂਦੀ ਆ।
ਕੰਮ ਦਾ ਰੂਹ ਕੇ ਘੋੜਿਆਂ ਨੂੰ ਕੱਢ ਕੇ YouTube ਤੇ ਚਾੜਿਆ ਤੇ ਕੱਲੇ ਕੱਲੇ ਦਰਸ਼ਕਾਂ ਤੱਕ ਪਹੁੰਚਾਇਆ। ਆਮ ਘੋੜਿਆਂ ਨੂੰ ਕਰੋੜ ਵਾਲੇ ਘੋੜੇ ਬਣਾਉਣ ਵਾਲੇ ਬਾਈ ਸੁਖਜਿੰਦਰ ਲੋਪੋ ਸਾਡੇ ਵਿਚਕਾਰ ਭੈਣੀ ਤੇ ਬਾਈ ਸਾਡਾ ਭਰਾ ਕਾਲਾ ਪਹੁੰਚਿਆ, ਬਾਈ ਪਹੁੰਚੇ ਤੇ ਧੰਨਵਾਦ ਕਰਦੇ ਹਾਂ।
ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ। ਇੱਥੋਂ ਦੇਖ ਲਓ, ਇੱਥੋਂ ਸਟਾਰਟਿੰਗ ਹੋ ਜਾਂਦੀਆਂ ਸਟਾਲਾਂ। ਲੈ ਮਾਰੋ ਨਿਗਾਹ ਕਰਾਂ, ਆਹ ਝੌਂਪੜੀਆਂ ਦੂਰੋਂ ਦੇਖਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਸੀ, ਓਨਾ ਹੀ ਸੋਹਣਾ ਅੰਦਰ ਵੇਖ ਲਓ ਤੁਸੀਂ ਸੈਟਅਪ ਕਰੋ ਚੈੱਕ ਤੁਸੀਂ। ਪੂਰਾ ਮਾਹੌਲ ਹੈ ਬਣਿਆ ਪਿਆ ਏ। ਦਵਾਈਆਂ ਦਵਾਈਆਂ ਵਾਲੇ ਵੀਰ ਸਾਰੇ ਪੁੱਜੇ ਆ। ਇੱਧਰ ਅਚਾਰ ਆ ਵੇਖ ਲਓ ਤੁਸੀਂ, ਇੱਧਰ ਵੀ ਚਾਰ ਡੱਬਿਆਂ ਦੇ ਵਿੱਚ ਪੈਕ ਹੋਇਆ ਪਿਆ। ਇੱਧਰ ਵੇਖ ਲਓ, ਇੱਧਰ ਵੀ ਦੇਖੋ ਮਕਾਨ ਤਾਂ ਤੁਹਾਡਾ ਜੀ ਕਰਦਾ ਉਹ ਵੇਖ ਕੇ ਵੀ ਆਈਏ ਅਸੀਂ ਵੀ। ਇੱਧਰ ਐਨੀਮਿਕਸ ਵਾਲੇ ਲਾਈ ਬੈਠੇ ਵੀਰ, ਅਡਰਚ ਗੋਲਡ। ਠੀਕ ਹੈ ਜੀ, ਇੱਧਰ ਵੇਖ ਲਓ ਤੁਸੀਂ।
ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸਾਰੇ। ਹਜੇ ਤਾਂ ਇੱਧਰ ਟੈਂਟਾਂ ਦੇ ਵਿੱਚ ਨਾ ਜਿਹੜੇ ਆਪਾਂ ਆਹ ਸਟੋਰੀਆਂ ਲੱਗਣਗੀਆਂ ਇਹਨਾਂ ਦੀਆਂ, ਮੰਨ ਲਓ ਅੱਜ ਪਹਿਲਾ ਦਿਨ ਕਰਕੇ ਹਜੇ ਆਈ ਜਾਂਦੇ ਆ ਹਜੇ। ਜ਼ਰੂਰ ਸ਼ੇਅਰ ਕਰੋ ਆਪਣੇ Live ਨੂੰ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅੱਗੇ ਵੀ ਦਿਖਾ ਦਿੰਦੇ ਹਾਂ। ਬਾਕੀ ਆਪਾਂ ਤਿੰਨ ਦਿਨਾਂ ਦਾ ਇੱਥੇ ਹੀ ਆ, ਤਿੰਨ ਦਿਨ ਆਪਾਂ ਤੁਹਾਨੂੰ ਦੱਸ- ਸਾਰੀ ਕੱਲੀ ਕੱਲੀ ਜਾਣਕਾਰੀ ਦਿਆ ਕਰਾਂਗੇ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਆਪਾਂ ਤੁਹਾਨੂੰ ਸਾਰੇ ਮੁਕਾਬਲੇ ਦਿਖਾਵਾਂਗੇ ਵੀ ਪਹਿਲਾਂ ਜਿਵੇਂ ਕੱਟੀਆਂ ਤੋਂ ਸ਼ੁਰੂ ਹੋ ਗਿਆ, ਸਾਰੇ ਦੁੱਧ ਚਵਾਈ ਵਾਲੇ ਵੀ ਜਿਵੇਂ ਹੋਣਗੇ, ਤੇ ਆਪਾਂ ਤੁਹਾਨੂੰ ਸਾਰਿਆਂ ਬਾਰੇ ਦੱਸਾਂਗੇ ਵੀ ਕਿਹੜੇ ਜਿੱਤ ਦਾ ਕੇਂਦਰ ਬਣਦੇ ਆ, ਕਿੰਨਾ ਦੁੱਧ ਕੱਢਦੀਆਂ। ਇਧਰ ਹੀ ਵੇਖ ਲਓ ਤੁਸੀਂ, ਪੂਰਾ ਮਾਹੌਲ ਆ।
ਆਪਣੇ ਸਟਾਲ ਦੀ ਬਣਾਈ ਮਾੜਾ ਜੀ ਬਾਈ, ਉਹ ਸੀ ਆਪਾਂ ਨੂੰ ਅਹਿਮਦਗੜ੍ਹ ਮੰਡੀ ਵਾਲਿਆਂ ਦੀ ਫੀਡ ਕਦੇ ਇੱਥੇ ਬਣਦੀ, ਜਿੰਨੇ ਚੱਕਰ ਚੰਗੇ ਵੱਡੇ ਫਾਰਮ ਨੇ ਸਾਰੇ ਇੱਥੋਂ ਫੀਡ ਬਣਵਾਉਂਦੇ ਨੇ।
ਕਿਹੜੀ ਬੇਸਟ ਵਾਲਾ? ਚੱਲ ਬਈ ਬਣਾ ਦਿੰਨੇ ਆ। ਅਹਿਮਦਗੜ੍ਹ ਮੰਡੀ ਵਾਲਿਆਂ ਦੀ। ਠੀਕ ਠੀਕ ਹੈ, ਠੀਕ ਹੈ। ਆਪਣਾ Live ਚੱਲੀ ਜਾਂਦਾ, ਚਲੋ ਦਿਖਾ ਦਿੰਨੇ, ਕੋਈ ਨਹੀਂ। ਬਾਈਆਂ ਦੀ ਸਟਾਲ ਆ, ਆਪਾਂ ਸਟਾਲ ਤੇ ਬਾਈਆਂ ਦੀ ਵੀਡੀਓ ਬਣਾਉਣੇ ਆ।
ਓਏ ਆ ਜੀ ਨਹੀਂ ਉਰੀ ਕਰਾ ਦਾਂਗੇ ਖਾਤੇ ਨੇ।
ਇੱਧਰ ਵੇਖ ਲਓ ਤੁਸੀਂ ਕਰਾਂ ਸਟਾਲਾਂ ਲੱਗੀਆਂ ਪਈਆਂ। ਬਾਕੀ ਕੈਮਰੇ ਕੈਮਰੇ ਵਾਲੇ ਦੀ ਸਟਾਲ ਲੱਗੀ ਹੈ। ਆਹਾ ਬਈ, ਠੀਕ ਹੈ। ਇੱਧਰ ਵੇਖ ਲਓ ਤੁਸੀਂ ਬਾਈਆਂ ਦੇ ਅਹਿਮਦ ਮੰਡੀ ਵਾਲਿਆਂ ਦੀ ਫੀਡ, ਸ਼ਿਵਾ ਫੀਡ ਮਿਲਸ। ਠੀਕ ਹੈ, ਆ ਜਾ ਬਾਈ, ਆ ਲਈ ਬਾਈ।
ਠੀਕ ਹੈ ਜੀ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਬਾਈ ਜੀ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਬਾਈ। ਆਪਾਂ ਫੀਡ ਦੀ ਇੱਥੇ ਸਟਾਲ ਲਾਈ ਹੈ।
ਹਾਂਜੀ ਹਾਂਜੀ,
ਠੀਕ ਹੈ। ਆਪਾਂ ਫੀਡ ਮੰਨ ਲਓ ਕਿਹੜੀ ਕੰਪਨੀ ਦੀ ਆਪਣੇ ਕੋਲੇ?
ਆਪਣੀ ਵੀਰੇ ਸ਼ਿਵਾ ਫੀਡ ਮਿਲ ਹੈਗੀ ਅਹਿਮਦਗੜ੍ਹ ਮੰਡੀ ਵਾਲਿਆਂ ਦੀ, ਜਿਹੜੇ ਚੰਗੇ ਵੱਡੇ ਫਾਰਮ ਨੇ ਵੀ ਮੰਨ ਲਓ ਇਹਨਾਂ ਦੀ ਫੀਡ ਬਣਵਾ ਕੇ ਵੀ ਲਿਆਉਂਦੇ ਨੇ ਤੇ ਬ੍ਰਾਂਡ 'ਚ ਵੀ ਪਾਉਂਦੇ ਨੇ।
ਅਹਿਮਦਗੜ੍ਹ ਮੰਡੀ ਵਾਲਿਆਂ ਦੀ। ਠੀਕ ਹੈ ਜੀ। ਬ੍ਰਾਂਡ ਜੀ ਪਾਉਣੇ ਆ।
ਫੈਡਰਲ ਇਹਨਾਂ ਦਾ ਬ੍ਰਾਂਡ ਹੈਗਾ।
ਠੀਕ ਹੈ, ਫੈਡਰਲ ਦਾ ਬ੍ਰਾਂਡ ਆ। ਇਧਰ ਚੈੱਕ ਕਰ ਲਓ ਤੁਸੀਂ।
ਹਾਂਜੀ,
ਤੇ ਬਾਕੀ ਆਪਾਂ ਨੂੰ ਕਿੰਨੇ ਪੁਰਾਣੀ ਹੈ ਆਪਣੀ ਫੀਡ ਦੀ?
ਇਹ ਜੀ ਆਪਣੀ ਦੋ ਹਜ਼ਾਰ ਦੋ ਤੋਂ ਆ।
ਦੋ ਹਜ਼ਾਰ ਦੋ ਤੋਂ ਸਟਾਰਟਿੰਗ ਹੈ।
ਹਾਂ, ਚੌਵੀ ਸਾਲ ਹੋ ਗਏ।
ਠੀਕ ਹੈ, ਚੌਵੀ ਸਾਲ ਹੋ ਗਏ। ਠੀਕ ਹੈ, ਆਪਣੇ ਸਾਰੇ ਏਰੀਏ ਦੇ ਵਿੱਚ ਜਾਂਦੀਆਂ।
ਹਾਂਜੀ ਹਾਂ, ਆਲਮੋਸਟ ਸਾਰੇ ਰਾਜਸਥਾਨ, ਪੰਜਾਬ।
ਠੀਕ ਹੈ, ਠੀਕ ਹੈ।
ਠੀਕ ਹੈ।
ਤੇ ਜੇ ਆਪਣਾ ਰੇਟਾਂ ਦੀ ਗੱਲ ਕਰੀਏ ਬਈ?
ਰੇਟ ਜੈਨੂਅਨ ਨੇ ਜੀ, ਆਫਲਾਟੌਕਸਿਨ ਫ੍ਰੀ ਹੈਗੀ, ਉੱਲੀ ਰਹਿਤ ਫੀਡ ਆ ਆਪਣੀ।
ਠੀਕ ਹੈ ਨਾ, ਠੀਕ ਹੈ, ਉੱਲੀ ਰਹਿਤ।
ਹਾਂਜੀ,
ਠੀਕ ਹੈ। ਜੇ ਆਪਾਂ ਗੱਲ ਕਰੀਏ ਵੀ ਜਿਵੇਂ ਅਲੱਗ-ਅਲੱਗ ਪਈਆਂ, ਆਪਾਂ ਫੀਡਾਂ ਬਾਰੇ ਜਾਣਕਾਰੀ ਦੇ ਦਈਏ।
ਇਹ ਹਾਂਜੀ ਹਾਂਜੀ
ਇਹ ਡੈ- ਮੰਨ ਲਓ ਚੂਰਾ ਵੀ ਹੁੰਦਾ ਆਪਣਗੇ।
ਵੀਰੇ, ਚੂਰਾ ਵੀ ਹੈ, ਜਿਵੇਂ ਇਹ ਗੋਲੀ ਚ ਹੈ ਫੀਡ, ਠੀਕ ਹੈ ਜੀ।
ਠੀਕ ਹੈ ਜੀ,
ਇਹ ਫੀਡ ਕਾਫ ਸਟਾਰਟਰ ਤੋਂ ਲੈ ਕੇ ਆਪਣੇ ਕੋਲ ਸੱਠ ਸੱਤਰ ਲੀਟਰ ਤੱਕ ਵੀ ਫੀਡਾਂ ਤਿਆਰ ਹੁੰਦੀਆਂ ਨੇ ਦੁੱਧ ਦੇਣ ਵਾਲੇ ਪਸ਼ੂਆਂ ਵਾਸਤੇ।
ਠੀਕ ਠੀਕ ਹੈ, ਦੁੱਧ ਦੇ ਨਾਲ ਤਿਆਰ ਹੁੰਦੀਆਂ ਤੇ ਰਿਜ਼ਲਟ ਪੂਰੇ ਨੇ ਮੰਨਦੇ ਆ।
ਰਿਜ਼ਲਟ ਬੰਪਰ ਪੂਰੇ ਵਧੀਆ ਰਿਜ਼ਲਟ ਨੇ।
ਠੀਕ ਹੈ,
ਜਿਵੇਂ ਇਹ ਆਪਣੀ ਚੂਰੀ ਫੀਡ ਹੈ ਜੀ।
ਚੂਰੀ ਫੀਡ ਆ ਗਈ।
ਹਾਂਜੀ, ਇਹ ਆਪਣੇ ਹੋਮਮੇਡ, ਜਿਵੇਂ ਮੰਨ ਲਓ ਲੋਕ ਬਣਵਾ ਕੇ ਲਿਆਉਂਦੇ ਨੇ ਉੱਥੋਂ, ਠੀਕ ਹੈ ਜੀ, ਉਹ ਫੀਡ ਹੈ।
ਠੀਕ ਹੈ, ਠੀਕ ਹੈ ਜੀ।
ਅਤੇ ਇਹ ਵੀ ਚੂਰੇ ਵਾਲੀ ਫੀਡ ਹੈ ਜੀ।
ਇਹ ਦਸ ਹਜ਼ਾਰ ਮੰਨ ਲਓ ਐਮ ਐਮ ਵਾਲੀ ਆ ਗਈ।
ਇਹ ਦਸ ਹਜ਼ਾਰ ਹੈ ਜੀ, ਠੀਕ ਹੈ।
ਠੀਕ ਹੈ, ਇਹ ਅੱਠ ਹਜ਼ਾਰ ਆ।
ਇਹ ਇਹ ਪੈਂਦੀ ਹੈ ਪੰਜਾਹ ਲੀਟਰ ਵਾਲੀਆਂ ਗਾਵਾਂ ਮੱਝਾਂ ਵਾਸਤੇ।
ਤੇ ਜਿਹੜੀ ਦਸ ਹਜ਼ਾਰ ਵਾਲੀ ਕਿੰਨੇ ਨੂੰ ਪੈਂਦੀ ਹੈ?
ਮੱਝਾਂ ਨੂੰ ਇਹ ਵੀਹ ਲੀਟਰ ਤੱਕ ਕੰਮ ਕਰਦੀ ਹੈ।
ਅੱਛਾ, ਆਹ ਵਾਲੀ ਵੀਹ ਲੀਟਰ ਨੂੰ ਕੰਮ ਕਰਦੀ ਹੈ ਮੱਝਾਂ ਨੂੰ, ਤੇ ਜਿਹੜੀ ਇੱਧਰ ਪਈ ਆ ਬਈ ਦੂਸਰੀ?
ਹਾਂਜੀ ਹਾਂਜੀ। ਇਹ ਪੈਂ ਕਰਦੀ ਜੀ ਪੰਦਰਾਂ ਲੀਟਰ ਮੱਝਾਂ ਨੂੰ ਅਤੇ ਵੀਹ ਤੋਂ ਪੱਚੀ ਆਪਣੇ ਗਾਵਾਂ ਨੂੰ।
ਠੀਕ ਹੈ ਜੀ। ਤੇ ਦੂਸਰੀ ਨਾਲ ਵਾਲੀ ਫਿਰ
ਨਾਲ ਵਾਲੀ ਬਸ ਇਹ ਤੋਂ ਥੱਲੇ ਵਾਲੀ ਹੈ ਜੀ।
ਥੱਲੇ ਆ ਗਈ। ਠੀਕ ਹੈ, ਜਿਹੜੀਆਂ ਆਹ, ਮੰਨ ਲਓ ਕਾਫ ਸਟਾਰਟਰ ਆ ਗਈਆਂ ਦੂਜੀਆਂ।
ਹਾਂ, ਇਹ ਕਾਫ ਸਟਾਰਟਰ ਹੈ ਜੀ, ਚਾਲੀ ਲੀਟਰ ਤੱਕ ਪੈਂਦੀ ਹੈ, ਠੀਕ ਹੈ।
ਠੀਕ ਹੈ ਜੀ,
ਇਹ ਆਪਣੀ ਉੱਪਰਲੀ ਆ ਗਈ ਜੀ, ਫਾਰਮ ਕੇਅਰ ਫੀਡ ਆ ਗਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅਤੇ ਇਹ ਆ ਗਈ ਆਪਣੀ ਦਸ ਹਜ਼ਾਰ।
ਦਸ ਹਜ਼ਾਰ ਆ ਗਈ। ਠੀਕ ਹੈ, ਇਹ ਮੰਨ ਲਓ ਆਮ ਪਸ਼ੂ ਨੂੰ ਹਰੇਕ ਨੂੰ ਹੀ ਸਭ ਨੂੰ ਪੈ ਜਾਂਦੀ ਹੈ।
ਸਭ ਨੂੰ ਪੈ ਜਾਂਦੀ ਹੈ ਜੀ। ਆਪਣੀ ਜਿਹੜੀ ਵੀ ਫੀਡ ਹੈ ਇਹ, ਜਿਵੇਂ ਉੱਪਰਲੇ ਲੈਵਲ ਦੀਆਂ ਫੀਡਾਂ ਨੇ, ਇਹ ਸਾਰੀਆਂ ਉੱਲੀ ਰਹਿਤ ਨੇ।
ਠੀਕ ਹੈ ਜੀ, ਉੱਲੀ ਰਹਿਤ ਨੇ।
ਹਾਂ,
ਠੀਕ ਹੈ, ਠੀਕ ਹੈ ਬਾਈ, ਆਪਾਂ ਜਿਵੇਂ ਸੂਣ ਵਾਲੇ ਪਸ਼ੂ ਨੂੰ ਮੰਨ ਲਓ ਆਪਣਾ ਹੋਰ ਵੀ ਪ੍ਰੋਡਕਟ ਹੈਗੇ ਕਿ ਇਕੱਲੀ ਫੀਡ ਹੀ ਆ?
ਨਹੀਂ ਪ੍ਰੋਡਕਟ ਨਹੀਂ, ਹੋਰ ਪ੍ਰੋਡਕਟ ਦਾ ਕੀ ਹੈ, ਬਸ ਆਪਣਾ ਮੇਨ ਜਿਹੜਾ ਸਿਸਟਮ ਹੈ ਫੀਡ 'ਤੇ ਹੀ ਹੈ ਜੀ।
ਫੀਡ ਤੇ ਕੰਮ ਆ। ਇੱਥੇ ਹੀ ਆ ਯਾਰ ਜਾਂਦੇ ਲੈ।
ਜਿੰਨੇ ਸਾਡੇ YouTube ਵਾਲੇ ਭਰਾ ਪਹੁੰਚੇ ਆ, ਸਾਰਿਆਂ ਦਾ ਬਾਈ ਧੰਨਵਾਦ ਆ। ਤੇ ਸਾਰਿਆਂ ਬੰਦਿਆਂ ਵਾਸਤੇ ਇੱਕ ਸਪੈਸ਼ਲ ਰਿੰਗ ਬਣਿਆ। ਜਦੋਂ ਵੀ ਚਾਰ ਜਾਨਵਰ ਜਿੱਤਣਗੇ, ਉਦੋਂ ਤੁਸੀਂ ਨਾ ਉਹ ਰਿੰਗ 'ਚ ਜਾ ਵੜੋ। ਉੱਥੇ ਜਾ ਕੇ ਕੱਲੇ ਕੱਲੇ ਬੰਦੇ ਦੀ ਜਿਵੇਂ ਮਰਜ਼ੀ ਇੰਟਰਵਿਊ ਕਰੀ ਜਾਓ। ਤੇ ਜਿੰਨੇ ਵੀਰ ਆ, ਉਹ ਸਾਰੇ ਜਾਣੇ ਇਹ ਸੁਣ ਲਓ ਵੀ ਜਿਹੜਾ ਵੀ ਜਾਨਵਰ ਜਿੱਤੂਗਾ ਪਹਿਲੇ ਦਸਾਂ ਨੰਬਰਾਂ ਵਾਲੇ, ਉਹ ਉਧਰ ਸਪੈਸ਼ਲ ਰਿੰਗ 'ਚ ਲੈ ਕੇ ਜਾਇਓ।